ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜੋ ਖਡੂਰ ਸਾਹਿਬ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਔਰ ਇਸ ਸਮੇਂ ਜੋ ਹੈਗੇ ਅਸਾਮ ਦੀ dibrugarhjail ਦੇ ਵਿੱਚ ਜੋ ਬੰਦ ਹੈਗੇ, ਤੇਈ ਅਪ੍ਰੈਲ ਅ, ਦੋ ਹਜ਼ਾਰ ਤੇਈ ਤੋਂ ਜਿਹੜਾ ਹੈਗਾ ਉੱਥੇ ਬੰਦ ਹੈਗੇ ਆ। ਔਰ ਦੱਸ ਦਈਏ ਕਿ ਇੱਕ ਬਹੁਤ ਵੱਡੀ ਲੀਡ ਨਾਲ ਜਿਹੜਾ ਉਹਨਾਂ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾਇਆ ਗਿਆ। ਹੁਣ ਸਵਾਲ ਇਹ ਉੱਠਦਾ ਕਿ ਕੱਲ ਸਮੂਹ ਮੈਂਬਰ ਜਿੰਨੇ ਪਾਰਲੀਮੈਂਟ ਬਣੇ ਹੈਗੇ ਨਵੇਂ, ਜਿੰਨੇ ਸਮੂਹ ਮੈਂਬਰ ਪਾਰਲੀਮੈਂਟ ਬਣੇ, ਉਹਨਾਂ ਦਾ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਸੰਸਦ ਭਵਨ ਦਿੱਲੀ ਵਿਖੇ। ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਭਲਕੇ ਦਾ ਟਾਈਮ ਦਿੱਤਾ ਗਿਆ, ਪੰਜਾਬ ਦੇ ਤੇਰਾਂ ਦੇ ਤੇਰਾਂ ਮੈਂਬਰ ਪਾਰਲੀਮੈਂਟ ਹੈਗੇ, ਉਹਨਾਂ ਨੂੰ ਭਲਕੇ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਦਾ ਟਾਈਮ ਜੋ ਲਿਸਟ ਬਣਾਈ ਗਈ ਹੈਗੀ ਆ, ਉਸ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਜਿਹੜਾ ਦਰਜ ਕੀਤਾ ਗਿਆ, ਕੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਇਸ ਸਹੁੰ ਚੁੱਕ ਸਮਾਗਮ ਵਿੱਚ ਪਹੁੰਚ ਸਕਣਗੇ? ਇਸ ਸਮੇਂ ਦਾ ਜਿਹੜਾ ਸਭ ਤੋਂ ਵੱਡਾ ਸਵਾਲ ਬਣਦਾ ਹੈਗਾ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਐਨ ਐਸ ਏ ਲਗਾਈ ਗਈ ਹੈਗੀ ਉਹਨਾਂ ਦੇ ਉੱਪਰ ਔਰ dibrugarhjail ਦੇ ਵਿੱਚ ਬੰਦ ਹੈਗੇ ਅਸਾਮ ਵਿਖੇ। ਮੈਂਬਰ ਪਾਰਲੀਮੈਂਟ ਬਣੇ ਆ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇੱਕ ਸਮਾਗਮ, ਸਹੁੰ ਚੁੱਕ ਸਮਾਗਮ ਹੁੰਦਾ। ਸਹੁੰ ਚੁੱਕਣ ਤੋਂ ਬਾਅਦ ਹੀ ਜਿਹੜਾ ਅਸਲ ਰੂਪ ਦੇ ਵਿੱਚ ਮੈਂਬਰ ਪਾਰਲੀਮੈਂਟ ਮੰਨਿਆ ਜਾਂਦਾ ਹੈਗਾ ਔਰ ਸਹੂਲਤਾਂ ਜਾਂ ਫੈਸਿਲਿਟੀ ਜੋ ਵੀ ਹੈ, ਜੋ ਵੀ ਪਾਵਰ ਹੈਗੀ ਮੈਂਬਰ ਪਾਰਲੀਮੈਂਟ ਦੀ, ਆਫਟਰ ਜਿਹੜਾ ਹੈਗਾ ਸਹੁੰ ਚੁੱਕਣ ਤੋਂ ਬਾਅਦ ਦਿੱਤੀ ਜਾਂਦੀ ਹੈਗੀ। ਔਰ ਇੱਥੇ ਬਹੁਤ ਵੱਡਾ ਇੱਕ ਸਵਾਲ ਬਣਦਾ ਹੈਗਾ ਕਿ ਇੱਕ ਸਵਾਲ ਇੱਥੇ ਉੱਠਿਆ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਸਹੁੰ ਕਿੱਦਾਂ ਚੁੱਕਣਗੇ? ਇੱਥੇ ਦੱਸ ਦਈਏ ਕਿ ਭਲਕੇ ਸਹੁੰ ਚੁੱਕ ਸਮਾਗਮ ਵਿੱਚ ਤਿੰਨ ਸੌ ਚਾਲੀ ਨੰਬਰ, ਲੜੀ ਨੰਬਰ ਤਿੰਨ ਸੌ ਚਾਲੀ ਤੋਂ ਉਹਨਾਂ ਦਾ ਨਾਮ ਦਰਜ ਹੈਗਾ। ਪੰਜਾਬ ਦੇ ਮੈਂਬਰ ਪਾਰਲੀਮੈਂਟ ਦੇ ਨਾਲ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸਹੁੰ ਚੁੱਕ ਸਮਾਗਮ ਦਾ ਜਿਹੜਾ ਹਿੱਸਾ ਬਣਨ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ। ਪਰ ਇੱਥੇ ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਆ। ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਪਹਿਲਾਂ ਵੀ ਕਾਫੀ ਲੋਕ ਹੈਗੇ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਆ ਜੇਲ੍ਹ ਦੇ ਅੰਦਰੋਂ, ਉਹਨਾਂ ਨੂੰ ਜਿਹੜੀ ਰਿਹਾਈ ਦਿੱਤੀ ਜਾਂਦੀ ਹੈਗੀ, ਇੱਕ ਆਰਜੀ ਪਰੋਲ ਦੇ ਦਿੱਤੀ ਜਾਂਦੀ ਹੈਗੀ ਔਰ ਸਹੁੰ ਚੁੱਕ ਕੇ ਉਸੇ ਟਾਈਮ ਦੁਬਾਰਾ ਜਿਹੜਾ ਇੱਕ ਦਿਨ ਦੀ ਜਾਂ ਦੋ ਦਿਨ ਦੀ ਪਰੋਲ ਦੇ ਦਿੱਤੀ ਜਾਂਦੀ, ਉਹਦੇ ਬਾਅਦ ਚ ਦੁਬਾਰਾ ਜੇਲ੍ਹ ਚਲੇ ਜਾਂਦੇ ਹੈਗੇ ਆ। ਔਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਹਜੇ ਤੱਕ ਜਿਹੜੀ ਪਰੋਲ ਦਿੱਤੇ ਜਾਣ ਦੀ ਹਜੇ ਤੱਕ ਕੋਈ ਖਬਰ ਸਾਹਮਣੇ ਨਹੀਂ ਆਈ। ਇੱਥੇ ਦੱਸ ਦਈਏ ਕਿ ਉਹਨਾਂ ਦੇ ਵਕੀਲ ਨੇ ਜੋ ਬਿਆਨ ਦਿੱਤਾ ਹੈਗਾ ਮੀਡੀਆ ਦੇ ਉੱਪਰ ਕਿ ਉਹਨਾਂ ਵੱਲੋਂ ਪਰੋਲ ਜਿਹੜੀ ਅਪਲਾਈ ਕਰ ਦਿੱਤੀ ਗਈ ਸੀ, ਪਰ ਹਜੇ ਤੱਕ ਜਿਹੜੀ ਪਰੋਲ ਨਹੀਂ ਮਿਲੀ ਹੈਗੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ। ਔਰ ਇੱਥੇ ਸਵਾਲ ਉੱਠਦਾ ਕਿ ਕੱਲ੍ਹ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਕਿੱਦਾਂ ਪਹੁੰਚਣਗੇ? ਇਸ ਤੋਂ ਇਲਾਵਾ ਅਗਰ ਸੱਠ ਦਿਨ ਦੇ ਵਿੱਚ ਵਿੱਚ ਸਹੁੰ ਨਹੀਂ ਚੁੱਕਦੇ ਤਾਂ ਮੈਂਬਰਸ਼ਿਪ ਜਿਹੜੀ ਖਾਰਜ ਕਰ ਦਿੱਤੀ ਜਾਂਦੀ ਹੈਗੀ ਆ, ਉਹ ਸੀਟ ਜਿਹੜੀ ਖਾਲੀ ਘੋਸ਼ਿਤ ਕਰ ਦਿੱਤੀ ਜਾਂਦੀ ਆ। ਯਾਨੀ ਕਿ ਜਿਹੜਾ ਵੀ ਸਾਂਸਦ ਬਣਦਾ, ਮੈਂਬਰ ਪਾਰਲੀਮੈਂਟ ਬਣਦਾ, ਉਸ ਨੂੰ ਸੱਠ ਦਿਨ ਦੇ ਵਿੱਚ ਵਿੱਚ ਜਿਹੜੀ ਸਹੁੰ ਚੁੱਕਣੀ ਲਾਜ਼ਮੀ ਹੁੰਦੀ ਕਾਨੂੰਨ ਅਨੁਸਾਰ। ਹੁਣ ਇੱਥੇ ਕੀ ਕਾਨੂੰਨ ਪ੍ਰਕਿਰਿਆ ਬਣੇਗੀ, ਕਿੱਦਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਸਹੁੰ ਚੁੱਕਣਗੇ? ਇੱਥੇ ਹੋਰ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਹੀ ਇਕੱਲੇ ਨਹੀਂ ਹੈਗੇ ਜਿਹੜੇ ਜੇਲ੍ਹ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਬਣੇ। ਇੱਕ ਜੰਮੂ ਕਸ਼ਮੀਰ ਦੇ ਬਾਰਾਮੂਲਾ ਹਲਕੇ ਤੋਂ ਅਬਦੁਲ ਰਸ਼ੀਦ ਨਾਮਕ ਵਿਅਕਤੀ ਜੋ ਤਿਹਾੜ ਜੇਲ੍ਹ ਵਿੱਚ ਬੰਦ ਹੈਗਾ, ਉਹ ਵੀ ਜਿਹੜੇ ਹੈਗੇ ਵੱਡੀ ਲੀਡ ਨਾਲ ਕਰੀਬ ਦੋ ਲੱਖ ਵੋਟਾਂ ਨਾਲ ਜਿਹੜੇ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ, ਉਹ ਵੀ ਕਿੱਦਾਂ ਕੱਲ੍ਹ ਸਹੁੰ ਚੁੱਕਣਗੇ, ਇਹ ਵੀ ਇੱਕ ਸਵਾਲੀਆ ਨਿਸ਼ਾਨ ਬਣਿਆ ਹੋਇਆ। ਜਿਵੇਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੋ ਲੱਖ ਦੀ ਵੱਡੀ ਲੀਡ ਨਾਲ ਜਿੱਤੇ, ਉਹਨਾਂ ਨੂੰ ਚਾਰ ਲੱਖ ਵੋਟਾਂ ਪਈਆਂ ਸੀ ਔਰ ਦੋ ਲੱਖ ਦੀ ਲੀਡ ਨਾਲ ਜਿਹੜੇ ਜਿੱਤੇ ਹੈਗੇ, ਇਦਾਂ ਹੀ ਅਬਦੁਲ ਰਸ਼ੀਦ ਨੂੰ ਕਾਫੀ ਵੱਡੀ ਗਿਣਤੀ ਵਿੱਚ ਵੋਟਾਂ ਪਈਆਂ ਔਰ ਕਾਫੀ ਅੱਛੀ ਲੀਡ ਨਾਲ ਵੱਡੇ ਵੱਡੇ ਧਾਕੜ ਲੀਡਰਾਂ ਨੂੰ ਹਰਾ ਕੇ ਜਿਹੜਾ ਉਹ ਮੈਂਬਰ ਪਾਰਲੀਮੈਂਟ ਬਣੇ। ਇਹਨਾਂ ਦੇ ਦੋਨਾਂ ਦੇ ਜਿਹੜੇ ਸਹੁੰ ਚੁੱਕਣ ਦੇ ਉੱਪਰ ਇੱਕ ਸਵਾਲੀਆ ਨਿਸ਼ਾਨ ਲੱਗਿਆ ਹੋਇਆ ਕਿ ਉਹ ਕਿੱਦਾਂ ਸਹੁੰ ਚੁੱਕਣਗੇ ਔਰ ਕਿੱਦਾਂ ਮੈਂਬਰ ਪਾਰਲੀਮੈਂਟ ਬਣਨਗੇ। ਇਹ ਆਉਣ ਵਾਲਾ ਸਮੇਂ ਦੱਸੇਗਾ ਕਿਹੜੀ ਕਾਨੂੰਨੀ ਪ੍ਰਕਿਰਿਆ ਵਿੱਚੋਂ ਲੰਘਣਗੇ ਔਰ ਕਿਸ ਤਰ੍ਹਾਂ ਜਿਹੜੇ ਉਹ ਮੈਂਬਰ ਪਾਰਲੀਮੈਂਟ ਦੀ ਸਹੁੰ ਚੁੱਕਣਗੇ।